ਆਮ ਅਤੇ ਭੋਲੇ ਭਾਲੇ ਲੋਕਾਂ ਨੂੰ ਬੈਂਕਾਂ ਦੇ ਏਟੀਐਮ ਵਿੱਚ ਏਟੀਐਮ ਬਦਲ ਕੇ ਪੈਸੇ ਕਢਾਉਣ ਵਾਲੇ ਨੌਸਰਬਾਜ਼ ਨੂੰ ਅੱਜ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਦੀ ਅਗਵਾਈ ਹੇਠ ਐਸਐਚਓ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ ਵਰਿੰਦਰ ਸਿੰਘ ਖੋਸਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਸਾਡੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਲੁਧਿਆਣਾ ਦਿਹਾਤੀ ਦੇ ਥਾਣਾ ਮੁੱਲਾਂਪੁਰ ਦਾਖਾ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਮਿਤ ਕੁਮਾਰ ਸਨ of Surinder Kumar, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ, ਇਹ ਸ਼ਖਸ ਵੱਖ-ਵੱਖ ਬੈਂਕਾਂ ਦੇ ਏਟੀਐਮ ਮਸ਼ੀਨਾਂ ਤੇ ਭੋਲੇ ਭਾਲੇ ਲੋਕਾਂ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ। ਜਿਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅਹ, ਬੜੀ ਹੀ ਮਿਹਨਤ ਦੇ ਨਾਲ ਇਸ ਅਹ, ਸ਼ਖਸ ਨੂੰ ਕਾਬੂ ਕੀਤਾ ਗਿਆ। ਇਸ ਕੋਲੋਂ ਸਾਨੂੰ ਵੱਖਰੇ ਵੱਖਰੇ ਸਤਾਰਾਂ ਬੈਂਕਾਂ ਦੇ ਉਨਾਸੀ ਦੇ ਕਰੀਬ ਏਟੀਐਮ ਕਾਰਡ ਬਰਾਮਦ ਹੋਏ ਹਨ। ਇਸ ਤੋਂ ਇਲਾਵਾ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਪਤਾ ਲੱਗਾ ਕਿ ਜੋ ਇਸ ਦਾ ਮੋਡਸ ਆਪਰੈਂਡੀ ਹੈ, ਉਸ ਮੁਤਾਬਕ ਇਹ ਅਹ, ਆਪਣੇ ਸਿਰ ਦੇ ਉੱਪਰ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਅਹ, ਚੰਗਾ ਸ਼ਖਸ ਦਿਖਾਉਂਦਾ ਵਾ। ਉਸ ਤੋਂ ਬਾਅਦ ਇਹ ਏਟੀਐਮ ਮਸ਼ੀਨਾਂ ਦੇ ਬਾਹਰ ਜਾਂਦਾ ਵਾ, ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ, ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹਾਂ। ਇਹ ਉਹਨਾਂ ਤੋਂ ਏਟੀਐਮ ਕਾਰਡ ਬਦਲੇ ਅਹ, ਆਪਣਾ ਏਟੀਐਮ ਕਾਰਡ ਹੋਰ ਕਿਸੇ ਬੈਂਕ ਨਾਲ ਬਦਲ ਦਿੰਦਾ ਸੀਗਾ। ਫਿਰ ਜਦੋਂ ਉਹ ਬਦਲਿਆ ਹੋਇਆ ਏਟੀਐਮ ਕਾਰਡ ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁਪੇ ਉਸਦਾ ਪੇਟੀਐਮ ਦਾ ਪਿੰਨ ਵੀ ਪੜ੍ਹ ਲੈਂਦਾ ਸੀ। ਜਿਸ ਤੋਂ ਬਾਅਦ ਜਦੋਂ ਉਹ ਸ਼ਖਸ, ਕਿਉਂਕਿ ਉਸਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ ਏਟੀਐਮ ਉਸਦਾ ਬਦਲ ਚੁੱਕਾ ਸੀ, ਇਹ ਬਾਅਦ ਵਿੱਚ ਕਿਸੇ ਹੋਰ ਏਟੀਐਮ ਤੇ ਜਾਂਦਾ ਸੀ ਤੇ ਬਦਲੇ ਹੋਏ ਏਟੀਐਮ ਨਾਲ ਜੋ ਚੁਰਾਇਆ ਹੋਇਆ ਪਿੰਨ ਕਾਰਡ ਹੈ, ਉਸ ਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਉਹਨਾਂ ਨੂੰ ਠੱਗੀ ਮਾਰ ਰਿਹਾ ਸੀ। ਜਦੋਂ ਇਸ ਦੀ ਪੁੱਛਗਿੱਛ ਤਾਂ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕੱਦਮੇ, ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਅ, ਲੁਧਿਆਣਾ ਕਮਿਸ਼ਨਰੇਟ, ਖੰਨਾ, ਫਤਿਹਗੜ੍ਹ ਸਾਹਿਬ, ਸੰਗਰੂਰ, ਜਗਰਾਉਂ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਮੁਕੱਦਮੇ ਦਰਜ ਹੈ। ਸੋ ਇਹ ਸਾਨੂੰ ਕਾਫੀ ਟਾਈਮ ਤੋਂ ਭਾਲ ਵਿੱਚ ਸੀ, ਜਿਵੇਂ ਸਾਡੇ ਕੋਲ ਇਸ ਦੇ ਅ, ਖਿਲਾਫ ਕਾਫੀ ਸ਼ਿਕਾਇਤਾਂ ਵੀ ਵਸੂਲ ਹੋ ਰਹੀਆਂ ਸਨ। ਸੋ ਜੋ ਇਸ ਦੀ ਅਗਲੇਰੀ ਪੁੱਛਗਿੱਛ ਕੀਤੀ ਹੈ, ਇਸ ਨੇ ਪੁੱਛਗਿੱਛ ਦੇ ਵਿੱਚ ਮੰਨਿਆ ਵਾ ਕਿ ਉਸਨੇ ਜੋ ਇਹ ਉਨਾਸੀ ਏਟੀਐਮ ਕਾਰਡਸ ਨੇ ਵੱਖ-ਵੱਖ ਦਿੱਲੀ ਚੋਰ ਬਾਜ਼ਾਰ ਚੋਂ ਲੈ ਕੇ ਆਇਆ, ਜਿਸ ਤੋਂ ਬਾਅਦ ਇਹ ਇਹ ਕਾਰਡ ਬਦਲ ਕੇ ਅਗਲੇ ਦਾ ਅਸਲੀ ਕਾਰਡ ਲੈ ਕੇ ਉਸਦੇ ਪੈਸੇ ਕਢਵਾ ਲੈਂਦਾ। ਇਸ ਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਮੰਨੀਆਂ ਨੇ। ਸੋ ਅਸੀਂ ਉਹ ਡਿਟੇਲ ਗੈਦਰ ਕਰ ਰਹੇ ਹਾਂ, ਉਹਨਾਂ ਜੋ ਮਾਲਕ ਨੇ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਸ ਵੀਡੀਓ ਦੇ ਜ਼ਰੀਏ ਵੀ ਸਾਰੇ ਲੋਕਾਂ ਨੂੰ ਇਹ ਕਹੂੰਗਾ ਕਿ ਅਗਰ ਕਿਸੇ ਵੀ ਬੰਦੇ ਦੇ ਨਾਲ ਅਗਰ ਏਟੀਐਮ ਬਦਲ ਕੇ ਉਸ ਨਾਲ ਠੱਗੀ ਹੋਈ ਹੈ ਤਾਂ ਤੁਰੰਤ ਲੁਧਿਆਣਾ ਦਿਹਾਤੀ ਦੇ ਜਾਂ ਐਸਐਚਓ ਦਾਖਾ ਜਾਂ ਮੇਰੇ ਨਾਲ ਡੀਐਸਪੀ ਦਾਖਾ ਨਾਲ ਸੰਪਰਕ ਕਰਨ, ਤਾਂ ਕਿ ਅਸੀਂ ਉਹਨਾਂ ਲੋਕਾਂ ਨੂੰ ਇਸ ਮੁਕੱਦਮੇ ਵਿੱਚ ਮੁਦਈ ਵੀ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਫਿਰ ਸਟੋਰ ਤੋਂ ਜੋ ਅਸੀਂ ਰਿਕਵਰੀ ਕਰਾਂਗੇ ਉਹਨਾਂ ਨੂੰ ਵਾਪਸ ਦਵਾ ਸਕੀਏ। ਸੋ ਅਸੀਂ ਕ੍ਰਾਈਮ ਦੇ ਅਗੇਂਸਟ ਹਾਂ। ਜੇ ਸਾਨੂੰ ਕੋਈ ਵੀ ਹੋਰ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ ਤਿੰਨ ਦਿਨ ਦੇ ਰਿਮਾਂਡ ਤੇ ਹੈ। ਸੋ ਰਿਮਾਂਡ ਦੇ ਨਾਲ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ ਵਾਰਦਾਤਾਂ ਟ੍ਰੇਸ ਹੋਣ ਦੀ ਸਾਨੂੰ ਉਮੀਦ ਹੈ।